ਸੈਂਟਰ ਗਵਰਨਮੈਂਟ ਨੂੰ ਅੱਜ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਪੂਰੀ ਦੁਨੀਆ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਕੀ ਨੇ। ਔਰ ਇਹਨਾਂ ਤੁਹਾਡੇ ਭੇਜੀਆਂ ਰਿਪੋਰਟਾਂ ਨੂੰ ਦੇਖ ਕੇ ਲੋਕ, ਸਮਾਜ ਸੇਵੀ ਸੰਸਥਾਵਾਂ ਤਾਂ ਅੱਗੇ ਆ ਰਹੀਆਂ ਨੇ, ਜਿੱਥੇ ਜਿਹੜੀ ਚੀਜ਼ ਹੈ ਭੇਜ ਰਹੇ ਨੇ ਉਹ ਲੋਕ। ਸਰਕਾਰ ਆਪਣਾ ਕੰਮ ਕਰ ਰਹੀ ਹੈ, ਪਰ ਸੈਂਟਰ ਵਾਲਿਆਂ ਨੂੰ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ। ਉਹ ਤੇ ਮੌਜਾਂ ਕਰਦੇ ਫਿਰਦੇ ਆ, ਕੋਈ ਦੋ ਸ਼ਬਦ ਵੀ ਹਮਦਰਦੀ ਦੇ ਨਹੀਂ ਕਿਸੇ ਨੇ ਬੋਲੇ। ਫਿਰ ਇਹੀ ਉਡੀਕ ਰਹੇ ਨੇ ਵੀ ਅਸੀਂ ਮੰਗਣ ਜਾਈਏ ਉੱਥੇ। ਨਹੀਂ ਚਾਹੀਦਾ। ਕੇਂਦਰ ਸਰਕਾਰ ਕਿਸ ਪਿੱਛੇ? ਸਾਰਾ ਜੀਐਸਟੀ ਦਾ ਪੈਸਾ ਇਕੱਠਾ ਹੋ ਕੇ ਉੱਥੇ ਜਾਂਦਾ, ਖੁਦ ਹੀ ਅੱਗੇ ਆਉਣਾ ਚਾਹੀਦਾ। ਮਤੇ ਤਾਂ ਸਾਡਾ ਵਿੱਤ ਦੇਖ ਰਹੇ ਨੇ, ਇਹਦਾ ਮਤਲਬ ਇਹ ਗੱਲ ਹੋ ਗਈ। ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਇਹ ਅਜਿਹੀ ਆਫਤ ਕਿਸੇ ਤੇ ਨਾ ਆਵੇ, ਕਿ ਜਿਸ ਤੇ ਗੁਜ਼ਰੀ ਹੈ ਉਹ ਜਾਣਦੇ ਨੇ। ਮੈਂ ਉੱਥੇ ਦੇਖਿਆ ਜਾ ਕੇ, ਰੋ ਰਹੇ ਨੇ ਲੋਕ, ਕੋਈ ਕੋਠਿਆਂ ਤੇ ਬੈਠਿਆ, ਸੱਪਾਂ ਦੇ ਵਿੱਚ ਲੋਕ ਫਿਰ ਰਹੇ ਨੇ। ਆਫਤ ਕਿਸੇ ਤੇ ਨਾ ਆਵੇ, ਪਰ ਜੇ ਪੰਜਾਬ ਤੋਂ ਬਿਨਾਂ ਕਿਤੇ ਹੋਰ ਆਈ ਹੁੰਦੀ ਤਾਂ ਇਹਨਾਂ ਨੇ ਹੱਥ ਚੱਕ ਚੱਕ ਕੇ ਉਹ ਤੋਹਫੇ ਜੀ, 20,000 ਕਰੋੜ ਦਾ ਤੋਹਫਾ, ਆਹ ਗੱਲਾਂ ਕਰਨੀਆਂ ਸੀ ਜਿਹੜੀਆਂ ਪੰਜਾਬ ਦੇ ਲਈ। ਇਹਨਾਂ ਦੇ ਅੱਖਾਂ ਵੀ ਬੰਦ ਨੇ, ਇਹਨਾਂ ਦਾ ਮੂੰਹ ਵੀ ਬੰਦ ਆ। ਔਰ ਮੈਂ ਕਹਿਣੀ ਚਾਹੁੰਦਾ ਕਿ ਸੰਘੀ ਢਾਂਚੇ ਦੀ ਕਦਰ ਕਰੋ, ਸੰਵਿਧਾਨ ਦੀ ਕਦਰ ਕਰੋ, ਅੱਗੇ ਆਓ। ਸਾਰੇ ਦਾ ਸਾਰਾ ਨੁਕਸਾਨ, ਜਿੰਨਾ ਨੁਕਸਾਨ ਹੈ ਸਾਡਾ, ਸਾਰਾ ਕੇਂਦਰ ਸਰਕਾਰ ਨੂੰ ਝੱਲਣਾ ਚਾਹੀਦਾ, ਕਿਉਂਕਿ ਅਸੀਂ ਤਾਂ ਦਰਿਆਵਾਂ ਦਾ ਪਾਣੀ ਇਕੱਠਾ ਕਰਕੇ ਕਈ ਸਟੇਟਾਂ ਨੂੰ ਦਿੰਨੇ ਆ। ਇਹ ਕੇਂਦਰ ਸਰਕਾਰ ਦੇ ਪੁਆੜੇ ਪਾਏ ਹੋਏ ਆ, ਕੇਂਦਰ ਸਰਕਾਰ ਨੇ ਸਾਡਾ ਪਾਣੀ ਵੰਡਿਆ ਹੋਇਆ, ਤੇ ਕੇਂਦਰ ਸਰਕਾਰ ਸਾਰਾ ਨੁਕਸਾਨ ਝੱਲੇ, ਕੇਂਦਰ ਸਰਕਾਰ ਦੇਵੇ ਸਾਰਾ ਨੁਕਸਾਨ। ਪਰ ਚੁੱਪ ਕਰੇ ਬੈਠੇ ਨੇ। ਹੁਣ ਦੇਖੋ ਕਦੋਂ ਆਉਣਗੇ।